ਇੱਕ ਸਭ ਤੋਂ ਵੱਡੀ ਖਬਰ ਦੇ ਨਾਲ ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਨੂੰ ਡੀਨੋਟੀਫਾਈ ਕਰ ਦਿੱਤਾ ਗਿਆ ਹੈ। ਪੰਜਾਬ ਕੈਬਨਿਟ ਦੀ ਮੀਟਿੰਗ ਦੇ ਵਿੱਚ ਇਸ ਪਾਲਿਸੀ ਨੂੰ ਡੀਨੋਟੀਫਾਈ ਕਰਨ ਦਾ ਫੈਸਲਾ ਲਿਆ ਗਿਆ। ਫੈਸਲਾ ਪਹਿਲੇ ਹੋ ਚੁੱਕਿਆ ਸੀ, ਐਲਾਨ ਕਰ ਦਿੱਤਾ ਗਿਆ ਸੀ ਇਸ ਪਾਲਿਸੀ ਨੂੰ ਵਾਪਸ ਲੈਣ ਦਾ, ਔਰ ਅੱਜ ਇਸ ਨੂੰ ਬਕਾਇਦਾ ਆਫੀਸ਼ੀਅਲ ਤੌਰ ਤੇ ਡੀਨੋਟੀਫਾਈ ਕਰ ਦਿੱਤਾ ਹੈ ਪੰਜਾਬ ਮੰਤਰੀ ਮੰਡਲ ਨੇ, ਕਿਉਂਕਿ ਪੰਜਾਬ ਕੈਬਨਿਟ ਦੇ ਵਿੱਚ ਹੀ ਇਸ ਪਾਲਿਸੀ ਨੂੰ ਮਨਜ਼ੂਰੀ ਦਿੱਤੀ ਗਈ ਸੀ ਤੇ ਕੈਬਨਿਟ ਦੇ ਵਿੱਚ ਹੀ ਇਸ ਪਾਲਿਸੀ ਨੂੰ ਡੀਨੋਟੀਫਾਈ ਕਰਨ ਤੇ ਮੋਹਰ ਲਗਾ ਦਿੱਤੀ ਗਈ। ਪਿਛਲੇ ਦਿਨੀ ਕਈ ਸਾਰੀਆਂ ਸਿਆਸੀ ਪਾਰਟੀਆਂ ਜਾਂ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ, ਉਹਨਾਂ ਦੇ ਬਿਆਨ ਆਏ ਸੀ ਕਿ ਜਿੰਨਾ ਚਿਰ ਸਰਕਾਰ, ਇਹ ਸਿਰਫ ਐਲਾਨ ਹੈ ਔਰ ਜਿੰਨਾ ਚਿਰ ਸਰਕਾਰ ਇਸ ਤੇ ਅਫੀਸ਼ੀਅਲ ਫੈਸਲਾ ਨਹੀਂ ਲੈਂਦੀ, ਕੋਈ ਇਸ ਦਾ ਅਫੀਸ਼ੀਅਲ ਡਾਕੂਮੈਂਟ ਜਾਰੀ ਨਹੀਂ ਕੀਤਾ ਜਾਂਦਾ, ਉਦੋਂ ਤੱਕ ਉਹਨਾਂ ਨੂੰ ਸ਼ੱਕ ਰਹੇਗਾ। ਤਾਂ ਅੱਜ ਕੈਬਨਿਟ ਦੀ ਮੀਟਿੰਗ ਸੱਦੀ ਗਈ ਸੀ ਔਰ ਕੈਬਨਿਟ ਦੀ ਇਸ ਮੀਟਿੰਗ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਨੂੰ, ਲੈਂਡ ਪੂਲਿੰਗ ਸਕੀਮ ਨੂੰ ਡੀਨੋਟੀਫਾਈ ਕਰ ਦਿੱਤਾ ਗਿਆ ਹੈ। ਕੈਬਨਿਟ ਦਾ ਸਭ ਤੋਂ ਵੱਡਾ ਫੈਸਲਾ, ਯਾਨੀ ਹੁਣ ਉਸ ਤੇ ਅਫੀਸ਼ੀਅਲ ਮੋਹਰ ਲੱਗ ਗਈ ਹੈ ਕਿ ਲੈਂਡ ਪੂਲਿੰਗ ਪਾਲਿਸੀ ਹੁਣ ਪੂਰੀ ਤਰ੍ਹਾਂ ਵਾਪਸ ਹੋ ਗਈ ਹੈ, ਕਿਉਂਕਿ ਕੈਬਨਿਟ ਦੇ ਵਿੱਚ ਹੀ ਇਸ ਪਾਲਿਸੀ ਨੂੰ ਪਾਸ ਕੀਤਾ ਗਿਆ ਸੀ ਔਰ ਕੈਬਨਿਟ ਦੇ ਵਿੱਚ ਹੀ ਇਸ ਪਾਲਿਸੀ ਨੂੰ ਵਾਪਸ ਲੈਣ ਤੇ, ਡੀਨੋਟੀਫਾਈ ਕਰਨ ਤੇ ਅੰਤਿਮ ਮੋਹਰ ਲਾ ਦਿੱਤੀ ਗਈ। ਅੱਜ ਦੀ ਕੈਬਨਿਟ ਮੀਟਿੰਗ ਦੇ ਵਿੱਚ ਹੋਰ ਵੀ ਕਈ ਮੁੱਦੇ ਵਿਚਾਰੇ ਗਏ ਨੇ, ਪਰ ਮੁੱਖ ਤੌਰ ਤੇ ਜਿਹੜਾ ਇਹ ਫੈਸਲਾ ਹੈ ਇਹ ਡੀਨੋਟੀਫਾਈ ਦਾ, ਇਹ ਸਭ ਤੋਂ ਵੱਡਾ ਕੈਬਨਿਟ ਦਾ ਅੱਜ ਦਾ ਫੈਸਲਾ ਹੈ। ਪਰ ਹੋਰ ਵੀ ਕਈ ਫੈਸਲੇ ਨੇ, ਅਫੀਸ਼ੀਅਲੀ ਰੱਦ ਹੋਈ ਹੈ ਲੈਂਡ ਪੂਲਿੰਗ ਪਾਲਿਸੀ ਔਰ ਇਸ ਦੇ ਨਾਲ ਨਾਲ ਹੋਰ ਕੀ ਫੈਸਲੇ ਕੈਬਨਿਟ ਦੇ ਵਿੱਚ ਹੋਏ ਨੇ, ਉਸ ਤੇ ਥੋੜੀ ਦੇਰ ਦੇ ਵਿੱਚ ਅਸੀਂ ਲਾਈਵ ਗੱਲਬਾਤ ਕਰਾਂਗੇ। ਬੀਤੇ ਦਿਨੀ ਸਰਕਾਰ ਨੇ ਇਹ ਐਲਾਨ ਕੀਤਾ ਸੀ ਕਿ ਲੈਂਡ ਪੂਲਿੰਗ ਪਾਲਿਸੀ ਅਸੀਂ ਵਾਪਸ ਲੈਂਦੇ ਹਾਂ ਕਿਉਂਕਿ ਕਿਸਾਨ ਇਸ ਦੇ ਪੱਖ ਦੇ ਵਿੱਚ ਨਹੀਂ ਹਨ, ਔਰ ਇਹ ਤਰਕ ਦਿੱਤਾ ਗਿਆ ਸੀ ਆਮ ਆਦਮੀ ਪਾਰਟੀ ਵੱਲੋਂ ਜਾਂ ਸਰਕਾਰ ਦੇ ਜਿਹੜੇ ਬੁਲਾਰੇ ਸੀ, ਨੁਮਾਇੰਦੇ ਸੀ, ਉਹਨਾਂ ਵੱਲੋਂ ਇਹ ਤਰਕ ਦਿੱਤੇ ਗਏ ਸੀ ਕਿ ਅਸੀਂ ਬਹੁਤ ਕੋਸ਼ਿਸ਼ ਕੀਤੀ ਕਿ ਕਿਸਾਨਾਂ ਨੂੰ ਇਸ ਦੇ ਫਾਇਦੇ ਦੱਸ ਸਕੀਏ, ਪਰ ਅਸੀਂ ਉਸ 'ਚ ਕਾਮਯਾਬ ਨਹੀਂ ਹੋਏ ਕਿਉਂਕਿ ਕਿਸਾਨ ਇਸ ਪਾਲਿਸੀ ਦੇ ਨਾਲ ਐਗਰੀ ਨਹੀਂ ਕਰਦੇ, ਸਹਿਮਤ ਨਹੀਂ ਹਨ, ਇਸ ਕਰਕੇ ਅਸੀਂ ਇਸ ਪਾਲਿਸੀ ਨੂੰ ਵਾਪਸ ਲੈਂਦੇ ਹਾਂ, ਅਸੀਂ ਕਿਸੇ ਤਰ੍ਹਾਂ ਦੇ ਟਕਰਾਅ ਦੇ ਵਿੱਚ ਨਹੀਂ ਪੈਣਾ। ਇਹ ਵਾਲੇ ਬਿਆਨ ਦਿੱਤੇ ਗਏ ਸੀ। ਬਹੁਤ ਸਾਰੇ ਆਪ ਦੇ ਵਿਧਾਇਕ ਐਸੇ ਸੀ ਜਿਨ੍ਹਾਂ ਵੱਲੋਂ ਖੁਸ਼ੀ ਮਨਾਈ ਗਈ ਸੀ, ਆਪਣੇ ਸਮਰਥਕਾਂ ਨੂੰ ਲੱਡੂ ਤੱਕ ਵੰਡੇ ਗਏ ਸੀ। ਪਰ ਹੁਣ ਸਰਕਾਰ ਨੇ ਇਸ ਤੇ ਕੈਬਨਿਟ ਵੱਲੋਂ ਮੋਹਰ ਲਾ ਦਿੱਤੀ ਹੈ। ਪੰਜਾਬ ਮੰਤਰੀ ਮੰਡਲ ਨੇ ਡੀਨੋਟੀਫਾਈ ਕਰਨ ਤੇ ਮੋਹਰ ਲਾ ਦਿੱਤੀ ਹੈ। ਨਪਿੰਦਰ ਬਰਾੜ ਮੇਰੇ ਸਹਿਯੋਗੀ ਜੁੜ ਗਏ ਨੇ। ਨਪਿੰਦਰ, ਅੱਜ ਦਾ ਸਭ ਤੋਂ ਵੱਡਾ ਫੈਸਲਾ ਤਾਂ ਇਹੀ ਕਹਿ ਸਕਦੇ ਹਾਂ, ਕਿਉਂਕਿ ਪਿਛਲੇ ਦਿਨੀ ਜਿੰਨੇ ਵੀ ਜਿਹੜੇ ਵਿਰੋਧੀ ਦਲਾਂ ਦੇ ਆਗੂ ਸੀ ਜਾਂ ਫਿਰ ਕਿਸਾਨ ਜਥੇਬੰਦੀਆਂ ਦੇ ਆਗੂ ਸੀ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਦੋਂ ਤੱਕ ਸਰਕਾਰ ਇਸ ਤੇ ਅਫੀਸ਼ੀਅਲ ਮੋਹਰ ਨਹੀਂ ਲਾਉਂਦੀ ਡੀਨੋਟੀਫਾਈ ਕਰਨ ਦੀ, ਉਦੋਂ ਤੱਕ ਹਲੇ ਉਹ ਫਿਰ ਵੀ ਸ਼ੱਕ ਦੇ ਘੇਰੇ ਦੇ ਵਿੱਚ ਰਹਿਣਗੇ। ਤਾਂ ਅੱਜ ਫਾਈਨਲ ਮੋਹਰ ਲੱਗ ਗਈ ਹੈ।
ਦੇਖੋ, ਬਿਲਕੁਲ ਵਿਜੇ, ਕਿਉਂਕਿ ਜਦੋਂ ਅੱਜ ਦੀ ਕੈਬਨਿਟ ਮੀਟਿੰਗ ਬੁਲਾਈ ਗਈ ਸੀ ਤਾਂ ਉੱਥੋਂ ਅੰਦਾਜ਼ਾ ਹੋ ਗਿਆ ਸੀ ਕਿ ਅੱਜ ਮੁੱਖ ਤੌਰ ਤੇ ਇਸੇ ਮਸਲੇ ਨੂੰ ਲੈ ਕੇ, ਲੈਂਡ ਪੂਲਿੰਗ ਪਾਲਿਸੀ ਨੂੰ ਡੀਨੋਟੀਫਾਈ ਕਰਨ ਨੂੰ ਲੈ ਕੇ ਕੈਬਨਿਟ ਮੀਟਿੰਗ ਬੁਲਾਈ ਗਈ ਹੋਵੇਗੀ, ਉਸ ਦੇ ਵਿੱਚ ਵੱਡਾ ਫੈਸਲਾ ਲਿਆ ਜਾ ਸਕਦਾ।
ਹੂੰ
ਕਿਸਾਨ ਆਗੂ ਸਾਫ਼ ਤੌਰ ਤੇ ਕਹਿ ਰਹੇ ਸੀ ਕਿ ਜਿਹੜੇ ਅਸੀਂ ਅੱਗੇ ਸੰਘਰਸ਼ ਉਲੀਕੇ ਹੋਏ ਆ, ਉਹ ਉਦਾਂ ਹੀ ਜਾਰੀ ਰਹਿਣਗੇ ਜਿੰਨੀ ਦੇਰ ਤੱਕ ਡੀਨੋਟੀਫਾਈ ਨਹੀਂ ਹੁੰਦੀ। ਇੱਥੋਂ ਤੱਕ ਕਿ ਉਹਨਾਂ ਨੇ ਕਿਹਾ ਸੀ ਕਿ ਸਦਨ ਬੁਲਾਇਆ ਜਾਵੇ, ਸਦਨ ਦੇ ਵਿੱਚ ਇਸ ਨੂੰ ਰੱਦ। ਔਰ ਅਜਿਹੇ ਦੇ ਵਿੱਚ ਕਿਸਾਨਾਂ ਨੇ ਚੇਤਾਵਨੀ ਦਿੱਤੀ ਸੀ ਕਿ ਅਸੀਂ ਆਪਦਾ ਪ੍ਰਦਰਸ਼ਨ ਨਹੀਂ ਤਾਂ ਜਿਹੜੇ ਪ੍ਰੋਗਰਾਮ ਉਲੀਕੇ ਉਹ ਕਰਾਂਗੇ। ਪਰ ਸਰਕਾਰ ਨੇ ਕਿਉਂਕਿ ਜਦੋਂ ਪਹਿਲਾਂ ਫੈਸਲਾ ਲੈ ਲਿਆ ਸੀ ਕਿ ਇਸ ਨੂੰ ਪ੍ਰੈਸ ਨੋਟ ਦੇ ਜ਼ਰੀਏ, ਪ੍ਰਿੰਸੀਪਲ ਸੈਕਟਰੀ ਦਾ ਇੱਕ ਜਦੋਂ ਪ੍ਰੈਸ ਨੋਟ ਆਇਆ ਸੀ ਕਿ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਵਾਪਸ ਲੈ ਲਈ ਹੈ ਸਰਕਾਰ ਨੇ, ਤਾਂ ਉਸ ਤੋਂ ਬਾਅਦ ਕਿਉਂਕਿ ਇਹਦੀ ਕਾਨੂੰਨੀ ਪ੍ਰਕਿਰਿਆ ਵਿੱਚ ਕੈਬਨਿਟ ਦੀ ਮਨਜ਼ੂਰੀ ਇਸ ਤੋਂ ਪਹਿਲਾਂ ਜਦੋਂ ਇਹ ਲਾਗੂ ਹੋਈ ਤਾਂ ਕੈਬਨਿਟ ਦੀ ਮਨਜ਼ੂਰੀ ਦੇ ਨਾਲ ਲਾਗੂ ਹੋਈ ਸੀ, ਤਾਂ ਇਸ ਨੂੰ ਰੱਦ ਕਰਨ ਦੇ ਲਈ ਕੈਬਨਿਟ ਦੇ ਵਿੱਚ ਮੋਹਰ ਲੱਗਣੀ ਜ਼ਰੂਰੀ ਸੀ ਡੀਨੋਟੀਫਾਈ ਕਰਨ ਦੇ ਲਈ।
ਹੂੰ ਹੂੰ
ਤਾਂ ਅੱਜ ਸਪੈਸ਼ਲ ਕੈਬਨਿਟ ਮੀਟਿੰਗ ਬੁਲਾਈ ਗਈ ਔਰ ਕੈਬਨਿਟ ਮੀਟਿੰਗ ਦੇ ਵਿੱਚ ਇਹ ਫੈਸਲਾ ਲੈ ਲਿਆ ਗਿਆ, ਜਿਸ ਨੂੰ ਲੈ ਕੇ ਕਿਉਂਕਿ ਇਹ ਇੱਕ ਪ੍ਰਕਿਰਿਆ ਸੀ, ਫੈਸਲਾ ਤਾਂ ਸਰਕਾਰ ਪਹਿਲਾਂ ਹੀ ਲੈ ਚੁੱਕੀ ਸੀ, ਪਰ ਕੈਬਨਿਟ ਮੀਟਿੰਗ ਦੇ ਵਿੱਚ ਕੈਬਨਿਟ ਦੀ ਮੋਹਰ ਲੱਗਣੀ ਇਸ ਤੇ ਬਹੁਤ ਲਾਜ਼ਮੀ ਹੈ, ਕਿਉਂਕਿ ਸੰਵਿਧਾਨਕ ਤੌਰ ਤੇ, ਕਾਨੂੰਨੀ ਤੌਰ ਤੇ ਇਹ ਚੀਜ਼ਾਂ ਕਰਨੀਆਂ ਹੁੰਦੀਆਂ ਨੇ।
ਹੂੰ
ਹੁਣ ਕੈਬਨਿਟ ਨੇ ਮਨਜ਼ੂਰੀ ਦੇ ਦਿੱਤੀ ਹੈ, ਡੀਨੋਟੀਫਾਈ ਕਰ ਦਿੱਤਾ, ਤਾਂ ਇਸ ਤੋਂ ਅੱਗੇ ਦੀ ਜਿਹੜੀ ਪ੍ਰਕਿਰਿਆ ਜਿਹੜੀ ਹੈਗੀ ਉਹ ਚੱਲਣੀ ਹੈ। ਔਰ ਸਾਫ਼ ਤੌਰ ਤੇ ਕਲੀਅਰ ਹੋ ਗਿਆ ਕਿ ਹੁਣ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਉਹ ਰੱਦ ਹੋ ਚੁੱਕੀ ਆ। ਹੁਣ ਕਿਸੇ ਦੇ ਮਨ ਦੇ ਵਿੱਚ ਕੋਈ ਸ਼ੰਕਾ, ਕੋਈ ਸਵਾਲ ਨਹੀਂ ਰਹਿਣਾ ਚਾਹੀਦਾ, ਕਿਉਂਕਿ ਤੁਹਾਨੂੰ ਯਾਦ ਹੋਣਾ ਕਿ ਅਸ਼ਵਨੀ ਸ਼ਰਮਾ ਜਿਹੜੇ ਪੰਜਾਬ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਨੇ ਵੀ ਇਹ ਸਵਾਲ ਚੁੱਕਤਾ ਸੀ ਕਿ ਹਾਲੇ ਅਸੀਂ ਯਕੀਨ ਕਿਵੇਂ ਕਰ ਲਈਏ। ਤਾਂ ਉਹ ਜਿਹੜੇ ਯਕੀਨ ਕਿਵੇਂ ਕਰ ਲਈਏ ਵਾਲੇ ਸਵਾਲ ਸੀ, ਉਹਨਾਂ ਦਾ ਜਵਾਬ ਮੈਨੂੰ ਲੱਗਦਾ ਹੈ ਕਿ ਅੱਜ ਦੀ ਕੈਬਨਿਟ ਮੀਟਿੰਗ ਨੇ ਦੇ ਦਿੱਤਾ ਹੈ ਕਿ ਇਹ ਮਸਲਾ ਨਿਬੜ ਗਿਆ ਹੈ, ਡੀਨੋਟੀਫਾਈ ਕਰ ਦਿੱਤਾ ਗਿਆ ਹੈ। ਕੈਬਨਿਟ ਨੇ ਇਸ ਦੀ ਜਿਹੜੀ ਹੈ ਲੈਂਡ ਪੂਲਿੰਗ ਪਾਲਿਸੀ ਦੇ ਰੱਦ ਕਰਨ ਦੇ ਫੈਸਲੇ ਨੂੰ ਮਨਜ਼ੂਰੀ ਦੇ ਦਿੱਤੀ ਹੈ, ਵਾਪਸ ਜਿਹੜੀ ਹੈ ਹੋ ਚੁੱਕੀ ਹੈ। ਹਾਲਾਂਕਿ ਪਹਿਲਾਂ ਪ੍ਰਿੰਸੀਪਲ ਸੈਕਟਰੀ ਦਾ ਇੱਕ ਪ੍ਰੈਸ ਨੋਟ ਸੀ, ਪਰ ਉਸ ਨੂੰ ਇਹ ਮੰਨਿਆ ਗਿਆ ਕਿ ਇਹ ਤਾਂ ਹਜੇ ਪ੍ਰੋਸੈਸ ਪਿਆ, ਕੈਬਨਿਟ ਦੇ ਵਿੱਚ ਜਾਣਾ ਚਾਹੀਦਾ ਮਸਲਾ, ਸਦਨ ਬੁਲਾਇਆ ਜਾਵੇ, ਤਾਂ ਉਹ ਸਰਕਾਰ ਉਸ ਪਾਸੇ ਵੱਲ ਵਧੀ ਹੈ। ਔਰ ਕਹਾਂਗੇ ਕਿ ਇੱਕ ਵੱਡਾ ਫੈਸਲਾ ਅੱਜ ਦੀ ਕੈਬਨਿਟ ਜਿਸ ਨੂੰ ਲੈ ਕੇ ਮੰਨੀ ਜਾ ਰਹੀ ਸੀ ਕਿ ਅੱਜ ਦੀ ਕੈਬਨਿਟ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਹੀ ਫੈਸਲਾ ਲਿਆ ਜਾਵੇਗਾ, ਤੇ ਉਹੀ ਹੋਇਆ। ਔਰ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਡੀਨੋਟੀਫਾਈ ਹੋ ਗਈ ਹੈ। ਜਿਹੜੀ ਕੈਬਨਿਟ ਨੇ ਮੋਹਰ ਲਾ ਦਿੱਤੀ ਹੈ, ਕੈਬਨਿਟ ਨੇ ਫੈਸਲਾ ਲੈ ਲਿਆ, ਕੈਬਨਿਟ ਨੇ ਮਨਜ਼ੂਰੀ ਦੇ ਦਿੱਤੀ ਹੈ ਡੀਨੋਟੀਫਾਈ ਕਰਨ ਦੇ ਫੈਸਲੇ ਨੂੰ। ਔਰ ਹੁਣ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਨਾਂ ਦੀ ਕੋਈ ਚੀਜ਼ ਕਵਾਂਗੇ ਕਿ ਨਹੀਂ ਬਚੀ ਹੈ। ਪੰਜਾਬ ਦੇ ਵਿੱਚ ਕਿਸੇ ਕਿਸਾਨ ਦੀ 1 ਇੰਚ ਜ਼ਮੀਨ ਵੀ ਜਿਹੜੀ ਹੈ ਉਹ ਹੁਣ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਨਹੀਂ ਲਈ ਜਾ ਸਕਦੀ। ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ ਉਹ ਇੱਕ ਬੀਤਿਆ ਲਫ਼ਜ਼ ਦਾ ਜਿਹੜਾ ਉਹ ਬਣ ਚੁੱਕਿਆ। ਸਮਝਾਂਗੇ ਕਿ ਜਦੋਂ ਹੁਣ ਐਡਾ ਵੱਡਾ ਫੈਸਲਾ ਹੋ ਗਿਆ, ਮਨਜ਼ੂਰੀ ਮਿਲ ਗਈ, ਡੀਨੋਟੀਫਾਈ ਹੋ ਗਈ, ਤਾਂ ਲੈਂਡ ਪੂਲਿੰਗ ਪਾਲਿਸੀ ਵਾਲੀ ਲਾਈਨ ਹੈ ਜਿਹੜੀ ਉਹ ਪੰਜਾਬ ਦੇ ਵਿੱਚੋਂ ਹਟ ਚੁੱਕੀ ਹੈ। ਹੁਣ ਚਾਹੇ ਲੁਧਿਆਣਾ ਹੋਵੇ, ਚਾਹੇ ਪਟਿਆਲਾ ਹੋਵੇ ਤੇ ਚਾਹੇ ਕੋਈ ਹੋਰ ਸ਼ਹਿਰ ਹੋਵੇ, ਕਿਸੇ ਵੀ ਸ਼ਹਿਰ ਦੇ ਕਿਸਾਨ ਨੂੰ ਇਹ ਸੋਚਣ ਤੇ ਇਹ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈ, ਇਹ ਸ਼ੰਕਾ ਕਰਨ ਦੀ ਜਾਂ ਇਹ ਸ਼ੱਕ ਜ਼ਿਹਨ ਦੇ ਵਿੱਚ ਰੱਖਣ ਦੀ ਜ਼ਰੂਰਤ ਨਹੀਂ ਬਚੀ ਹੈ ਕਿ ਕਿਧਰੇ ਉਹਦੀ ਜ਼ਮੀਨ ਹੈ ਜਿਹੜੀ ਉਹ ਲੈਂਡ ਪੂਲਿੰਗ ਪਾਲਿਸੀ ਤਾਂ ਨਹੀਂ ਆ ਜਾਏਗੀ। ਇਹ ਜਿਹੜਾ ਮਸਲਾ ਹੈ ਉਹ ਹੁਣ ਪੂਰੀ ਤਰ੍ਹਾਂ ਨਿਬੜ ਚੁੱਕਿਆ ਹੈ, ਕੈਬਨਿਟ ਦੀ ਮੋਹਰ ਲੱਗ ਚੁੱਕੀ ਹੈ, ਡੀਨੋਟੀਫਾਈ ਕਰ ਦਿੱਤਾ ਗਿਆ ਲੈਂਡ ਪੂਲਿੰਗ ਪਾਲਿਸੀ ਨੂੰ। ਜੀ
ਅੱਛਾ ਨਪਿੰਦਰ, ਇਹਦੇ ਚ ਦੋ ਚੀਜ਼ਾਂ ਨੇ ਸਮਝਣ ਵਾਲੀਆਂ। ਇਹ ਜਿਹੜੀ ਨਵੀਂ ਲੈਂਡ ਪੂਲਿੰਗ ਪਾਲਿਸੀ ਸਰਕਾਰ ਨੇ ਲਿਆਂਦੀ ਸੀ, ਕੈਬਨਿਟ ਨੇ ਲਿਆਂਦੀ ਸੀ, ਇਹ ਸਮਝਿਆ ਜਾਵੇ ਕਿ ਹੁਣ ਨਵੀਂ ਲੈਂਡ ਪੂਲਿੰਗ ਪਾਲਿਸੀ ਰੱਦ ਹੈ, ਪਰ ਜਿਹੜੀ ਪੁਰਾਣੀ 2013 ਦੀ ਚੱਲੀ ਆ ਰਹੀ ਹੈ, ਜਿਹਦੇ ਤਹਿਤ ਆਲਰੇਡੀ ਮੋਹਾਲੀ ਦੇ ਆਸ-ਪਾਸ ਜਾਂ ਹੋਰ ਸ਼ਹਿਰਾਂ ਦੇ ਆਸ-ਪਾਸ ਥੋੜੀ ਬਹੁਤ ਜ਼ਮੀਨ, ਜ਼ਿਆਦਾ ਨਹੀਂ, ਕਿਤੇ 500 ਏਕੜ, ਕਿਤੇ 400 ਏਕੜ, ਕਿਤੇ 300 ਏਕੜ, ਕਿਤੇ 1000 ਏਕੜ, ਇਸ ਤਰੀਕੇ ਨਾਲ ਜੋ ਇਨ ਰੂਟੀਨ ਕੀਤੀ ਜਾਂਦੀ ਹੈ ਪੁਰਾਣੀ ਪਾਲਿਸੀ ਦੇ ਤਹਿਤ, ਤਾਂ ਇਹ ਮੰਨਿਆ ਜਾਵੇ ਕਿ ਉਹ ਤੇ ਉਸੇ ਤਰੀਕੇ ਨਾਲ ਚੱਲਦੀ ਰਹੇਗੀ।
ਵਿਜੇ, ਜਿੱਥੋਂ ਤੱਕ ਸਾਡੀ ਸਮਝ ਆ, ਜਾਂ ਕਿਉਂਕਿ ਟੈਕਨੀਕਲੀ ਜਾਂ ਇਸ ਤੋਂ ਅੱਗੇ ਅਗਰ ਡੂੰਘਾਈ ਦੇ ਵਿੱਚ ਜਾਣਾ ਤਾਂ ਹਰ ਚੀਜ਼, ਹਰ ਪਹਿਲੂ ਨੂੰ ਬੜਾ ਗਹਿਰਾਈ ਦੇ ਨਾਲ ਸਮਝਣਾ ਪੈਣਾ ਔਰ ਉਹਨਾਂ ਸੰਬੰਧਿਤ ਅਧਿਕਾਰੀਆਂ ਤੀਕਰ ਜਾਂ ਸਰਕਾਰ ਤੀਕਰ ਬੜਾ ਗਹਿਰਾਈ ਤੀਕਰ ਜਿਹੜਾ ਹੈਗਾ ਜਾ ਕੇ ਉਹਨਾਂ ਚੀਜ਼ਾਂ ਦਾ ਤਾਂ ਜਵਾਬ ਮਿਲਣਾ। ਪਰ ਦੇਖੋ, ਜਿਹੜੀ ਚੀਜ਼ ਇਸ ਤੋਂ ਪਹਿਲਾਂ ਹੋ ਚੁੱਕੀ ਹੈ, ਜਿਹੜੀ ਇਸ ਪਾਲਿਸੀ ਤੋਂ ਪਹਿਲਾਂ ਦੀ ਪਾਲਿਸੀ ਦੇ ਤਹਿਤ ਅੱਜ ਤੋਂ 10 ਸਾਲ ਪਹਿਲਾਂ, 12 ਸਾਲ ਪਹਿਲਾਂ ਹੋ ਚੁੱਕੀ ਆ, ਮੈਨੂੰ ਲੱਗਦਾ ਉਹ ਮਸਲਾ ਸੈਪਰੇਟ ਚੱਲੇਗਾ।
ਹੂੰ
ਹਾਂ, ਉਹ ਪਾਲਿਸੀ ਜਿਹੜੀ ਆ ਉਹ ਅੱਗੇ ਨਹੀਂ ਮੰਨੀ ਜਾਏਗੀ।
ਹੂੰ
ਕਾਰਨ ਇਹ ਅਮੈਂਡਮੈਂਟ ਕਰਕੇ ਲੈਂਡ ਪੂਲਿੰਗ ਪਾਲਿਸੀ ਨਵੀਂ ਆ ਗਈ ਸੀ, ਤਾਂ ਜਦੋਂ ਨਵੀਂ ਪਾਲਿਸੀ ਆ ਜਾਏ ਤਾਂ ਪਿਛਲੀ ਪਾਲਿਸੀ ਜਿਹੜੀ ਹੈ ਉਹ ਆਪਣੇ ਆਪ ਦੇ ਵਿੱਚ ਉਹ ਨਹੀਂ ਰਹਿੰਦੀ।
ਹੂੰ
ਤੇ ਜਦੋਂ ਨਵੀਂ ਪਾਲਿਸੀ ਰੱਦ ਹੋ ਗਈ ਤਾਂ ਪਿਛਲੀ ਪਾਲਿਸੀ ਤਾਂ ਆਲਰੇਡੀ ਜਿਹੜੀ ਅਮੈਂਡਮੈਂਟ ਕਰਕੇ ਨਵੀਂ ਪਾਲਿਸੀ ਬਣ ਗਈ ਸੀ।
ਹੂੰ
ਹੁਣ ਦੂਜੀ ਚੀਜ਼, ਪਰ ਉਸ ਪਾਲਿਸੀ ਦੇ ਤਹਿਤ ਜੇ ਕੋਈ ਪਹਿਲਾਂ ਜ਼ਮੀਨ ਜਿਹੜੀ ਹੈ ਉਹ ਐਕਵਾਇਰ ਹੋ ਗਈ ਜਾਂ ਪਹਿਲਾਂ ਉਸ ਤੇ ਡਿਸੀਜਨ ਲਏ ਗਏ ਅੱਜ ਤੋਂ 10 ਸਾਲ ਪਹਿਲਾਂ, 12 ਸਾਲ ਪਹਿਲਾਂ, ਤਾਂ ਮੈਨੂੰ ਲੱਗਦਾ ਉਹ ਤਕਰੀਬਨ ਮਸਲੇ ਅਦਾਲਤਾਂ ਦੇ ਵਿੱਚ ਨੇ, ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਕਈ ਮਸਲੇ ਨੇ, ਤਾਂ ਉਹ ਮਸਲੇ ਇਹਦੇ ਨਾਲ ਸ਼ਾਇਦ ਜੋੜ ਕੇ ਨਹੀਂ ਦੇਖੇ ਜਾਣਗੇ। ਹਾਲਾਂਕਿ ਟੈਕਨੀਕਲੀ ਤਾਂ ਅਧਿਕਾਰੀ ਇਹਦਾ ਜਵਾਬ ਦੇਣਗੇ, ਪਰ ਜਿੰਨੀ ਕੁ ਆਪਾਂ ਸਮਝ ਰੱਖਦੇ ਹਾਂ, ਜਿੰਨਾ ਕੁ ਆਪਾਂ ਇਸ ਮਸਲੇ ਨੂੰ ਹੁਣ ਤੱਕ ਸਮਝਿਆ, ਤਾਂ ਉਹ ਮਸਲੇ ਜਿਹੜੇ ਇਸ ਤੋਂ ਪਹਿਲਾਂ ਵਾਲੇ ਨੇ ਉਹਨਾਂ ਨੂੰ ਥੋੜਾ ਅਲੱਗ ਕਰਕੇ ਦੇਖਿਆ ਜਾਣਾ ਪਏਗਾ। ਪਰ ਅੱਜ ਕਵਾਂਗੇ ਕਿ ਪੰਜਾਬ ਦੇ ਲਈ, ਪੰਜਾਬ ਦੇ ਕਿਸਾਨਾਂ ਦੇ ਲਈ ਇੱਕ ਬਹੁਤ ਵੱਡੀ ਰਾਹਤ ਵਾਲੀ ਖਬਰ ਹੈ, ਇੱਕ ਵੱਡਾ ਫੈਸਲਾ, ਇੱਕ ਵੱਡੀ ਰਾਹਤ ਵਾਲਾ ਫੈਸਲਾ ਅੱਜ ਦੀ ਕੈਬਨਿਟ ਨੇ ਜਿਹੜਾ ਲਿਆ। ਕਿਉਂਕਿ ਤੁਹਾਡੇ ਧਿਆਨ ਚ ਹੋਣਾ ਵਿਜੇ, ਅਸੀਂ ਪਹਿਲਾਂ ਹੁਣ ਤੱਕ ਦੇਖੋ ਸਰਕਾਰਾਂ ਹੀ ਕਵਰ ਕਰਦੇ ਆਏ ਹਾਂ, ਅਸੀਂ ਦੇਖਦੇ ਰਹੇ ਹਾਂ ਕਿ ਕੈਬਨਿਟ ਮੀਟਿੰਗ ਕਦੇ 2 ਮਹੀਨੇ ਬਾਅਦ, ਕਦੇ 3 ਮਹੀਨੇ ਬਾਅਦ, ਕਦੇ ਕਈ ਵਾਰੀ ਜ਼ਿਆਦਾ ਮਹੀਨੇ ਵੀ ਪੈ ਜਾਣੇ, ਕਦੇ ਮਹੀਨਾ ਪੈ ਜਾਣਾ। ਪਰ ਤੁਸੀਂ ਪਿਛਲੇ ਸਮੇਂ ਦੌਰਾਨ ਦੇਖਿਆ ਜਦੋਂ ਲੈਂਡ ਪੂਲਿੰਗ ਪਾਲਿਸੀ ਆਈ ਤਾਂ ਕੈਬਨਿਟ ਤੀਜੇ ਤੀਜੇ ਚੌਥੇ ਚੌਥੇ ਦਿਨ ਵੀ ਹੁੰਦੀ ਰਹੀ। ਇਦਾਂ ਲੱਗਦਾ ਸੀ ਕਿ ਯਾਰ ਫਿਰ ਕੈਬਨਿਟ, ਫਿਰ ਕੈਬਨਿਟ। ਤਾਂ ਉਹ ਕੈਬਨਿਟ ਦਾ ਕਾਰਨ ਇਹ ਹੁੰਦਾ ਸੀ ਕਿ ਜਦੋਂ ਮੀਟਿੰਗਾਂ ਕਰਦੇ ਸੀ ਤਾਂ ਅਮੈਂਡਮੈਂਟ ਦੀ ਜਿਹੜੀ ਜ਼ਰੂਰਤ ਪੈ ਰਹੀ ਸੀ, ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਲਗਾਤਾਰ ਅਮੈਂਡਮੈਂਟ ਚੱਲ ਰਹੀ ਸੀ ਕਿ ਜਿਹੜੀ ਚੀਜ਼ ਤੇ ਕਿਸਾਨ ਰੌਲਾ ਪਾਉਂਦੇ ਸੀ ਉਹਨੂੰ ਅਮੈਂਡ ਕਰ ਦਿੱਤਾ ਜਾਂਦਾ ਸੀ ਤੁਰੰਤ ਕੈਬਨਿਟ ਬੁਲਾ ਕੇ।
ਹੂੰ ਜੀ
ਪਰ ਜਿੰਨੀ ਸਪੀਡ ਦੇ ਨਾਲ ਉਹ ਅਮੈਂਡਮੈਂਟ ਦੇ ਲਈ ਕੈਬਨਿਟ ਬੁਲਾਈ ਜਾਂਦੀ ਸੀ, ਉਨੀ ਸਪੀਡ ਦੇ ਨਾਲ ਹੀ ਇਸ ਪਾਲਿਸੀ ਨੂੰ ਡੀਨੋਟੀਫਾਈ ਕਰਨ ਦੇ ਲਈ, ਰੱਦ ਕਰਨ ਦੇ ਲਈ ਵੀ ਕੈਬਨਿਟ ਜਿਹੜੀ ਬੁਲਾਈ ਗਈ ਤੇ ਉਨੀ ਤੇਜ਼ੀ ਦੇ ਨਾਲ ਫੈਸਲਾ ਜਿਹੜਾ ਲਿਆ ਗਿਆ। ਤੇ ਆਖਰੀ ਲਾਈਨ ਉਹੀ ਵਿਜੇ ਕਿ ਹੁਣ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦਾ ਜਿਹੜਾ ਜਿੰਨ ਹੈ, ਉਹ ਲੋਕਾਂ ਨੂੰ ਡਰਾ ਰਿਹਾ ਸੀ, ਉਹ ਜਿੰਨ ਜਾ ਚੁੱਕਿਆ, ਉਹ ਡਰ ਖਤਮ ਹੋ ਚੁੱਕਿਆ।
ਉਹ ਖਤਮ ਹੋ ਚੁੱਕਿਆ।
ਹੁਣ ਕਿਸਾਨਾਂ ਨੂੰ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਤਾਂ ਕੋਈ ਚਿੰਤਾ ਕਰਨ ਦੀ ਲੱਗਦਾ ਹੁਣ ਜ਼ਰੂਰਤ ਨਹੀਂ ਬਚੀ ਜੀ।
ਠੀਕ ਹੈ, ਠੀਕ ਹੈ। ਸਾਡੇ ਨਾਲ ਹਰਿੰਦਰ ਸਿੰਘ ਲੱਖੋਵਾਲ ਜੁੜੇ ਨੇ, ਕਿਸਾਨ ਆਗੂ ਨੇ। ਲੱਖੋਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਨਪਿੰਦਰ ਬਰਾੜ ਸਾਡੇ ਸਹਿਯੋਗੀ ਦੱਸ ਰਹੇ ਸੀ ਕੈਬਨਿਟ ਮੀਟਿੰਗ ਹੋ ਕੇ ਹਟੀ ਹੈ ਔਰ ਲੈਂਡ ਪੂਲਿੰਗ ਪਾਲਿਸੀ ਨੂੰ ਡੀਨੋਟੀਫਾਈ ਕਰ ਦਿੱਤਾ ਗਿਆ।
ਧੰਨਵਾਦ ਜੀ।
ਹੁਣ ਕਿਵੇਂ ਦੇਖ ਰਹੇ ਹੋ ਇਸ ਫੈਸਲੇ
ਚੰਗੀ ਗੱਲ ਆ ਵੀ ਇਹਨਾਂ ਨੇ ਪਤਾ ਲੱਗ ਗਿਆ, ਇਹ ਐਵੇਂ ਨਹੀਂ ਰੱਦ ਹੋਈ ਹੈਗੀ, ਇਹ ਲੋਕਾਂ ਦੇ ਰੋਹ ਅੱਗੇ ਲੱਗ ਹੋਈ ਆ।
ਨੂੰ? ਜੀ। ਹੂੰ
ਲੋਕਾਂ ਨੇ ਬੋਰਡ ਲਾਤੇ ਸੀ, ਲੋਕਾਂ ਨੇ ਪਿੰਡਾਂ 'ਚ ਇਹਨਾਂ ਨੂੰ ਵੜਨਾ ਬੰਦ ਕਰਤਾ ਸੀਗਾ। ਇਹ ਨਰਪਿੰਦਰ ਜੀ ਕਹਿ ਦਿੰਦੇ ਬੜੀ ਛੇਤੀ ਬੜੀ ਛੇਤੀ ਨਾ ਕਰਦੇ ਤਾਂ ਲੋਕ ਕੁੱਟਣ ਪੈਂਦੇ ਸੀ ਇਹਨਾਂ ਨੂੰ, ਕਿਉਂਕਿ ਵੱਡੀਆਂ ਰੈਲੀਆਂ ਅਸੀਂ ਵੀ 24 ਤਰੀਕ ਨੂੰ ਸਮਰਾਲੇ ਰੱਖੀ ਹੋਈ ਆ।
ਹੂੰ ਹੂੰ ਹੂੰ
ਚਲੋ ਰੱਦ ਹੋ ਗਈ ਤਾਂ ਅਸੀਂ ਜੇਤੂ ਰੈਲੀ ਕਰਾਂਗੇ ਉੱਥੇ, ਤੇ ਸਾਰਾ ਸਮਾਜ, ਸਾਰਾ ਕਿਸਾਨ ਇਹਨਾਂ ਦੇ ਸੜਕਾਂ ਤੇ ਆ ਗਿਆ ਸੀ।
ਠੀਕ ਹੈ। ਹੂੰ
ਇਹਨਾਂ ਦੇ ਉਲਟ ਟਰੈਕਟਰ ਮਾਰਚ ਇਹਨਾਂ ਨੇ ਦੇਖ ਲਏ ਸੀਗੇ। ਇਹ ਐਵੇਂ ਨਹੀਂ ਰੱਦ ਕੀਤੀ, ਕਿਸਾਨਾਂ ਦੇ ਹੱਕ 'ਚ ਕੀਤੀ ਆ। ਪਹਿਲਾਂ ਹੀ ਕਿਸਾਨਾਂ ਨੂੰ ਪੁੱਛ ਲੈਂਦੇ, ਪਹਿਲਾਂ ਹੀ ਲਾਗੂ ਕਿਉਂ ਕੀਤੀ ਇਹਨਾਂ ਨੇ?
ਹੂੰ ਹੂੰ
ਪਹਿਲਾਂ ਸਾਡੇ ਕੋਲ ਆਉਂਦੇ, ਕਿਸਾਨਾਂ ਕੋਲ ਜਾਂਦੇ ਵੀ ਆ ਅਸੀਂ ਪਾਲਿਸੀ ਬਣਾ ਰਹੇ ਹਾਂ, ਤੁਹਾਨੂੰ ਮਨਜ਼ੂਰ ਆ। ਪਹਿਲਾਂ ਸਾਡੇ ਤੇ ਥੋਪੀ ਗਈ ਹੈ ਇਹ ਪਾਲਿਸੀ।
ਹੂੰ ਅੱਛਾ, ਜਿਸ ਦਿਨ ਫੈਸਲਾ,
ਹੁਣ ਸਾਡੇ ਤੇ ਕੋਈ ਅਹਿਸਾਨ ਨਹੀਂ ਵੀ ਰੱਦ ਕਰਤੀ, ਕੋਈ ਸਾਡੇ ਤੇ ਅਹਿਸਾਨ ਨਹੀਂ।
ਇਹ ਜਿੱਦੇ ਫੈਸਲਾ ਹੋਇਆ ਸੀ ਲੱਖੋਵਾਲ ਸਾਹਿਬ, ਆਪਾਂ ਉਹਦੇ ਵੀ ਗੱਲ ਕਰ ਰਹੇ ਸੀ, ਤੁਸੀਂ ਕਿਹਾ ਕਿ ਅਸੀਂ ਉਹਨਾਂ ਮੰਨਦੇ ਜਿੰਨਾ ਚਿਰ ਕਿਉਂ ਸੀ?
ਅਸੀਂ ਤਾਂ ਹੀ ਕਿਹਾ ਵੀ ਓਨਾ ਚਿਰ ਅਸੀਂ ਨਹੀਂ ਮੰਨਦੇ। ਇਹ ਸਰਕਾਰਾਂ ਦੇ ਸਾਨੂੰ ਪਤਾ ਹੈ ਕਰਨੀ ਤੇ ਕਥਨੀ ਚ ਉਹਨਾਂ ਦਾ ਕਿੰਨੇ ਵਾਰੀ ਸਾਡੇ ਨਾਲ 18 ਮੰਗਾਂ ਤੇ ਅੱਜ ਤੋਂ 2 ਸਾਲ ਪਹਿਲਾਂ ਲਿਖਤੀ ਸਮਝੌਤੇ ਹੋਏ ਨੇ, ਉਹਨਾਂ ਚੋਂ ਇੱਕ ਮੰਗ, ਛੋਟੀ ਛੋਟੀਆਂ ਮੰਗਾਂ ਉਹ ਨਹੀਂ, ਇਹ ਮੁੱਕਰ ਗਏ ਨੇ, ਇਹਨਾਂ ਤੇ ਕੋਈ ਯਕੀਨ ਨਹੀਂ।
ਅੱਛਾ, ਪਰ ਉਹਨਾਂ ਨੇ ਇਹ ਵੀ ਕਿਹਾ ਨਾਲ ਕਿ ਅਸੀਂ ਇੱਕ ਪਾਲਿਸੀ ਲਿਆਂਦੀ ਸੀ, ਸਰਕਾਰ ਬਹੁਤ ਸਾਰੀਆਂ ਪਾਲਿਸੀਆਂ ਲਿਆਉਂਦੀ ਹੈ, ਜੇ ਕਿਸੇ ਨੂੰ ਨਹੀਂ ਪਸੰਦ ਹੁੰਦੀਆਂ ਤਾਂ ਕਈ ਵਾਰੀ ਕਨਫਲਿਕਟ 'ਚ ਪੈ ਜਾਂਦੀਆਂ ਸਰਕਾਰਾਂ ਜਾਂ ਟਕਰਾਵ 'ਚ ਪੈ ਜਾਂਦੀਆਂ, ਪਰ ਅਸੀਂ ਇਹਨੂੰ ਕੋਈ ਲੰਬਾ ਨਹੀਂ ਖਿੱਚਿਆ, ਅਸੀਂ ਵੱਡੇ ਟਕਰਾਵ 'ਚ ਨਹੀਂ ਪਏ, ਇਸ ਕਰਕੇ ਅਸੀਂ ਤੁਰੰਤ ਵਾਪਸ ਲੈ ਲਈ।
ਇਹਨੂੰ ਲੈਣੀ ਪੈਣੀ ਸੀ ਜੀ, ਲੋਕਾਂ ਦਾ ਰੋਹ ਸੀ, ਇਹਨਾਂ ਨੂੰ ਲੈਣੀ ਪੈਣੀ ਸੀ।
ਹੂੰ
ਮੋਦੀ ਸਾਹਿਬ ਵੀ ਇਹੀ ਕਹਿੰਦੇ ਸੀ ਵੀ ਕਾਨੂੰਨ ਲੋਕਾਂ ਲਈ ਲਿਆਂਦੇ ਆ, ਇਹਨਾਂ ਨੇ ਵੀ ਇਹ ਕਿਹਾ ਸੀ ਲੋਕਾਂ ਲਈ ਲਿਆਂਦੀ ਆ, ਉਹਨਾਂ ਨੂੰ ਵੀ ਲੈਣੇ ਪਏ, ਭਾਵੇਂ ਸਾਨੂੰ ਉੱਥੇ ਬੈਠਣਾ ਪਿਆ।
ਹੂੰ ਨਹੀਂ, ਪਰ ਉਹਨਾਂ ਨੇ ਤਰਕ ਦਿੱਤਾ ਬੀਜੇਪੀ ਦਾ ਕਿ ਅਸੀਂ ਉਹਨਾਂ ਵਾਂਗੂ ਰਿਐਕਟ ਨਹੀਂ ਕੀਤਾ ਵੀ ਸਾਲਾਂ ਦੇ ਸਾਲ ਅਸੀਂ ਬੈਠੇ ਰਹੀਏ ਤੇ ਉਸ ਤੋਂ ਬਾਅਦ ਚ ਅਖੀਰ ਤੇ ਵਾਪਸ ਲਈਏ, ਅਸੀਂ ਤਾਂ ਕੁਝ ਮਹੀਨੇ ਦੇਖਿਆ, ਕੋਸ਼ਿਸ਼ ਕੀਤੀ, ਜੇ ਨਹੀਂ ਗੱਲ ਬਣੀ ਤੇ ਅਸੀਂ ਵਾਪਸ ਲੈ ਲਿਆ।
ਚਲੋ ਚੰਗੀ ਗੱਲ ਆ, ਸਿਆਣਪ ਕੀਤੀ ਇਹਨਾਂ ਨੇ, ਲੈ ਲਈ ਆ।
ਹੂੰ
ਤੇ ਇਹੋ ਜਿਹੇ ਰਾਇਆਂ ਲੈ ਕੇ ਲੋਕਾਂ ਦੀਆਂ ਜਿਹੜੀਆਂ ਇਹੋ ਜਿਹੀਆਂ ਪਾਲਿਸੀਆਂ ਬਣਾਉਣੀਆਂ ਚਾਹੀਦੀਆਂ, ਆਮ ਲੋਕਾਂ ਦੀ ਰਾਏ ਲੈਣੀ ਚਾਹੀਦੀ ਆ, ਤਾਂ ਇਹੋ ਜਿਹੀਆਂ ਪਾਲਿਸੀਆਂ ਨੂੰ ਕਰਨਾ ਚਾਹੀਦਾ। ਨਹੀਂ ਤਾਂ ਸਰਕਾਰ ਬੈਕਫੁੱਟ ਤੇ ਆਈ ਗਈ ਸੀ, ਲੋਕ ਇਹਨਾਂ ਦੇ ਵਿਰੁੱਧ ਹੋ ਹੀ ਗਏ ਸੀ।
ਅੱਛਾ, ਜਿਹੜੀ ਲੱਖੋਵਾਲ ਸਾਹਿਬ ਪੁਰਾਣੀ ਪਾਲਿਸੀ ਚੱਲ ਰਹੀ ਹੈ, ਤੁਸੀਂ ਉਹਦੇ ਨਾਲ ਐਗਰੀ ਹੋ ਜਿਹੜੀ 2013 ਦੀ ਚੱਲ ਰਹੀ ਹੈ?
ਨਹੀਂ, ਉਹ ਕੁਛ ਠੀਕ ਸੀ ਕਿਉਂਕਿ ਉਹਦੇ 'ਚ ਬੰਦਾ ਪੈਸੇ ਲੈ ਸਕਦਾ ਸੀਗਾ।
ਜੀ।
ਇਹ ਦੱਸਣ ਜੇ ਕਿਸੇ ਨੂੰ ਮਨਜ਼ੂਰ ਅਗਲਾ ਪੈਸੇ ਲੈ ਲਵੇ, ਤੇ ਥੋਪਣ ਨਾ ਵੀ ਅਸੀਂ ਆਹ ਜੀ ਨੋਟੀਫਾਈ ਕਰਤਾ ਵੀ ਇਹ ਤਾਂ ਜ਼ਰੂਰੀ ਦੇਣੀ ਆ।
ਹੂੰ
ਜੇ ਕਿਸੇ ਨੇ ਵੇਚਣੀ ਆ ਦੱਸਣ।
ਹੂੰ
ਉਹ 'ਚ ਸੀਗਾ, ਉਹਦੇ 'ਚ ਹੁੰਦਾ ਸੀਗਾ ਜੀ ਸਰਪੰਚ ਮੈਂਬਰ ਹੁੰਦਾ ਸੀਗਾ, ਇੱਕ ਪਿੰਡ ਦਾ ਹੁੰਦਾ ਸੀ, ਡੀਸੀ ਮੈਂਬਰ ਹੁੰਦਾ ਸੀ, ਉਹ ਦੇਖਦੇ ਸੀ ਮਾਰਕੀਟ ਰੇਟ, ਸਰਕਾਰੀ ਰੇਟ ਨਹੀਂ ਸੀ ਦੇਖਦੇ ਹੁੰਦੇ।
ਠੀਕ ਹੈ। ਹੂੰ
ਮਾਰਕੀਟ ਰੇਟ ਤੋਂ 3 ਗੁਣਾ ਵੱਧ ਪੈਸੇ ਮਿਲਦੇ ਹੁੰਦੇ ਸੀ, ਫਿਰ ਉਹ ਤੇ ਇਜਾਰਾ ਭੱਤਾ ਮਿਲਦਾ ਹੁੰਦਾ ਸੀ।
ਹੂੰ
ਇਹ ਦੇਖ ਕੇ ਹੁਣ ਜਿਹੜੀ ਹੁਣ ਇਹ ਸਾਨੂੰ ਦਿੰਦੇ ਨੇ, ਸਾਡੀ ਜ਼ਮੀਨਾਂ ਅਕਵਾਇਰ ਜਿਹੜੀਆਂ ਪਿੱਛੇ ਸੜਕਾਂ 'ਚ ਵੀ ਹੋਈਆਂ, ਇਹ ਦੇਖਦੇ ਨੇ ਸਰਕਾਰੀ ਰੇਟ।
ਠੀਕ ਹੈ ਜੀ।
ਸਾਡਾ ਸਰਕਾਰੀ ਰੇਟ ਤਾਂ ਹੈਗਾ 8 ਲੱਖ, ਕਿਤੇ 7 ਲੱਖ ਕਿੱਲੇ ਦਾ, ਉਹ ਸਾਨੂੰ 32 ਲੱਖ, 25 ਲੱਖ ਕਿਤੇ ਕਿੱਲਾ ਹੈਗਾ ਪੰਜਾਬ ਦੇ ਵਿੱਚ।
ਕਲੈਕਟਰ ਰੇਟ ਜਿਹਨੂੰ ਕਹਿ ਦਿੰਦੇ ਆ, ਜਿਹਨੂੰ ਕਲੈਕਟਰ ਰੇਟ ਕਹਿ ਦਿੰਦੇ ਆ।
ਹਾਂਜੀ, ਕਲੈਕਟਰ ਰੇਟ, ਹਾਂ ਉਹਨੂੰ ਸਰਕਾਰੀ ਰੇਟ ਕਹਿ ਲਓ, ਕਲੈਕਟਰ, ਉਹ ਹੈਗਾ 8 ਲੱਖ, ਕਿਤੇ 10 ਲੱਖ, ਕਿਤੇ 7 ਲੱਖ ਵੀ ਆ। ਉਹਦੇ ਨਾਲ ਸਾਡਾ 25-30 ਲੱਖ 4 ਗੁਣਾ ਬਣਦਾ ਸੀ ਕਿੱਲਾ, ਕਿਤੇ 60-70 ਲੱਖ ਤੋਂ ਘੱਟ ਅੱਜ ਪੰਜਾਬ ਦੇ ਵਿੱਚ।
ਠੀਕ ਹੈ। ਹੂੰ
ਇਹ ਸਾਡੇ ਨਾਲ ਸੜਕਾਂ 'ਚ ਵੀ ਉਦੋਂ ਧੱਕੇ ਹੋਏ ਆ, ਸਰਕਾਰ ਚੱਜ ਨਾਲ ਨਹੀਂ ਖੜੀ, ਅਸੀਂ ਸੜਕਾਂ ਉਦੋਂ ਰੋਕੀਆਂ, ਕਿਸੇ ਨੂੰ ਪੈਸੇ ਵਧਵਾ ਕੇ ਵੀ ਦਿੱਤੇ ਆ।
ਹੂੰ
ਇਸ ਤਰ੍ਹਾਂ ਮਾਰਕੀਟ ਰੇਟ ਤੋਂ ਸਾਨੂੰ ਜਿਵੇਂ ਪਿਛਲੀ ਪਾਲਿਸੀ ਸੀ ਉਦੋਂ ਵੱਧ ਦੇਣ, ਜਿਹੜੇ ਲੋਕਾਂ ਨੇ ਦੇਣੀ ਹੋਈ ਦੇ ਦੇਣਗੇ।
ਉਹਦੇ ਤੇ ਤੁਹਾਨੂੰ ਕੋਈ ਇਤਰਾਜ਼ ਨਹੀਂ?
ਨਹੀਂ, ਉਹਦੇ 'ਚ ਵੀ ਥੋੜ੍ਹੀ ਜਿਹੀ ਅਮੈਂਡਮੈਂਟ ਲੋੜ ਆ, ਉਹਦੇ 'ਚ ਵੀ ਦੋ ਹੀ ਤਰ੍ਹਾਂ ਦੀਆਂ ਨੇ, ਉਹ ਵੀ ਲੋਕਾਂ ਨੇ ਅਮੈਂਡਮੈਂਟ ਜਿਹੜੀਆਂ ਨੇ ਕਰਕੇ, ਇੱਕ ਤਾਂ ਜਿਹੜਾ ਮਾਰਕੀਟ ਰੇਟ ਆ ਉਹ ਤੋਂ 3 ਗੁਣਾ, ਉਦੋਂ ਬਾਅਦ ਇਜਾੜਾ ਭੱਤਾ, ਉਦੋਂ ਬਾਅਦ ਮੈਂਬਰ ਜਿਵੇਂ ਸਰਪੰਚ ਮੈਂਬਰ ਹੋਵੇ ਪਿੰਡ ਦਾ ਤੇ ਡੀਸੀ ਮੈਂਬਰ ਹੋਵੇ, ਐਮਐਲਏ ਮੈਂਬਰ ਹੋਵੇ ਇਹਨਾਂ ਦਾ, ਇਸ ਤਰ੍ਹਾਂ 4 ਮੈਂਬਰ ਜਿਵੇਂ ਅੱਗੇ ਬਣੇ ਸੀ ਉਹ ਬਣ ਕੇ ਉਹ ਪਾਲਿਸੀ ਬਣਾਉਣ।
ਠੀਕ ਹੈ। ਹੂੰ ਹੂੰ।